ਇਹ ਅਲੌਕਿਕ ਨਗਰ ਕੀਰਤਨ ਚੜਦੇ ਪੰਜਾਬ ਤੋਂ ਸ਼ੁਰੂ ਹੋ ਕੇ ਲਹਿੰਦੇ ਪੰਜਾਬ ਵਿਖੇ ਜਾ ਕੇ ਸਮਾਪਤ ਹੋਵੇਗਾ। ਨਿਰੋਲ ਸੇਵਾ ਸੰਸਥਾ ਵੱਲੋਂ ਪੰਦਰਵਾਂ ਨਗਰ ਕੀਰਤਨ ਗੁਰਦੁਆਰਾ ਗੁਪਤਸਰ ਸਾਹਿਬ ਛੱਤਿਆਣੇ ਤੋਂ ਅੱਜ ਸਜਾਇਆ ਗਿਆ, ਜੋ ਕਿ ਛੇ ਮਾਰਚ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ ਜਾ ਕੇ ਸਮਾਪਤ ਹੋਵੇਗਾ। ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਸਨ। ਸੁੰਦਰ ਪਾਲਕੀ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਸਰੂਪ ਸੁਸ਼ੋਭਿਤ ਸਨ। ਇਸ ਤੋਂ ਇਲਾਵਾ ਹਾਥੀ, ਘੋੜੇ ਵੀ ਨਗਰ ਕੀਰਤਨ ਦੀ ਸ਼ਾਨ ਵਧਾ ਰਹੇ ਸਨ। ਨਗਰ ਕੀਰਤਨ ਦੇ ਵਿੱਚ ਵੱਖ-ਵੱਖ ਝਾਕੀਆਂ ਵੀ ਦਿਖਾਈਆਂ ਗਈਆਂ, ਜਿਵੇਂ ਸ੍ਰੀ ਨਨਕਾਣਾ ਸਾਹਿਬ ਦਾ ਮਾਡਲ, ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ। ਤਾਂ ਇਹ ਵੱਖ-ਵੱਖ ਟਰਾਲਿਆਂ ਦੇ ਉੱਪਰ ਜਿਹੜੀਆਂ ਮਾਡਲ ਬਣਾ ਕੇ ਲੋਕਾਂ ਨੂੰ, ਸੰਗਤਾਂ ਨੂੰ ਦਰਸ਼ਨ ਕਰਵਾਏ ਜਾ ਰਹੇ ਸਨ। ਇਸ ਬਾਰੇ ਜਗਦੀਪ ਸਿੰਘ ਕਾਲਾ ਸੋਢੀ ਤੋਂ ਲੈਂਦੇ ਹਾਂ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਰੋਲ ਸੇਵਾ ਸੰਸਥਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਪੰਦਰਵੇਂ ਮਹਾਨਗਰ ਕੀਰਤਨ ਦਾ, ਅੱਜ ਗੁਰਦੁਆਰਾ ਗੁਪਤਸਰ ਸਾਹਿਬ ਪਾਤਸ਼ਾਹੀ ਦਸਵੀਂ ਅ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਇਹਦੀ ਰਵਾਨਗੀ ਹੋਈ ਹੈ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਛੇ ਮਾਰਚ ਨੂੰ ਨਗਰ ਕੀਰਤਨ ਦੀ ਸੰਪੂਰਨਤਾ ਹੋਣੀ ਹੈ। ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਮਾਡਲ ਜਿਹੜੇ ਹੈਗੇ ਆ, ਅ, ਨਨਕਾਣਾ ਸਾਹਿਬ ਦਾ ਮਾਡਲ ਹੈ, ਕਰਤਾਰਪੁਰ ਸਾਹਿਬ ਦਾ, ਪੰਜਾ ਸਾਹਿਬ ਦਾ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਾ, ਦੁਨੀਆ ਦੇ ਸਭ ਤੋਂ ਵੱਡੇ ਮਾਡਲ ਲਾ ਕੇ ਅਸੀਂ ਟਰੱਕਾਂ ਦੇ ਉੱਪਰ ਸੁਭਾਇਮਾਨ ਕਰਕੇ ਜਿਹੜੇ ਉਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤੇ ਹੈ ਤੇ ਨਾਲ ਹੀ ਨਾਲ ਇਹਨਾਂ ਗੁਰੂ ਕਾ ਧਾਮਾਂ ਦਾ ਇਤਿਹਾਸ ਵੀ ਚੱਲ ਰਿਹਾ ਹੈ ਕਿ ਤਾਂ ਕਿ ਇਹਨਾਂ ਵਿਛੜੇ ਗੁਰੂ ਧਾਮਾਂ ਬਾਰੇ ਸੰਗਤ ਨੂੰ ਜਾਣਕਾਰੀ ਆਵੇ ਔਰ ਸੰਗਤ ਦੇ ਵਿੱਚ ਇੱਕ ਖਿੱਚ ਪੈਦਾ ਹੋਏਗੀ ਕਿ ਅਸੀਂ ਅਸਲ ਵਿੱਚ ਜਾ ਕੇ ਉਹਨਾਂ ਗੁਰੂ ਧਾਮਾਂ ਦੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਜਿਹੜੀ ਧਰਤੀ ਆ ਤੇ ਉੱਥੇ ਜਾ ਕੇ ਉਹਦੇ ਦਰਸ਼ਨ ਕਰੀਏ।
ਠੀਕ ਹੈ ਜੀ।
ਗੱਤਕਾ ਪਾਰਟੀਆਂ, ਬੈਂਡ ਪਾਰਟੀਆਂ, ਹਾਥੀ, ਘੋੜੇ, ਗੁਰੂ ਕੀਆਂ ਲਾਡਲੀਆਂ ਫੌਜਾਂ ਤੇ ਸੰਗਤ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੀ ਹੈ।
ਇਹਦੇ ਕਿੱਥੇ ਕਿੱਥੇ ਪੜਾਅ ਹੋਣਗੇ ਜੀ ਰਸਤੇ ਵਿੱਚ, ਜਿਵੇਂ ਕਦੋਂ ਪਹੁੰਚੂਗਾ?
ਅੱਜ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜਾ ਕੇ ਅਹ, ਜਿਹੜਾ ਪਹਿਲੇ ਦਿਨ ਦਾ ਪੜਾਅ ਹੈ, ਦੂਸਰੇ ਦਿਨ ਗੁਰੂ ਕੀ ਢਾਬ ਜਾ ਕੇ ਨਗਰ ਕੀਰਤਨ ਨੇ ਵਿਸ਼ਰਾਮ ਕਰਨਾ। ਉੱਥੋਂ ਫਿਰ ਸ਼ੁਰੂਆਤ ਅਗਲੇ ਦਿਨ ਦੀ ਹੋ ਕੇ ਗੁਰਦੁਆਰਾ ਜਾਮਣੀ ਸਾਹਿਬ ਫਿਰੋਜ਼ਪੁਰ, ਅਹ, ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਵਾਇਆ ਹੁੰਦਾ ਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤੇ ਫਿਰ ਬਾਬਾ ਰਾਜਾ ਰਾਮ ਨੇੜੇ ਗੁਰਦਾਸਪੁਰ, ਗੁਰਦਾਸਪੁਰ ਅਤੇ ਡੇਰਾ ਬਾਬਾ ਨਾਨਕ ਜਾ ਕੇ ਵਿਸ਼ਰਾਮ ਕਰਨ ਤੋਂ ਬਾਅਦ ਛੇ ਮਾਰਚ ਨੂੰ ਜਿਹੜੀ ਆ ਉਹ ਸੱਤ ਵਜੇ ਨਗਰ ਕੀਰਤਨ ਦੀ ਜਿਹੜੀ ਰਵਾਨਗੀ ਕਰਤਾਰਪੁਰ ਕੋਰੀਡੋਰ ਦੇ ਰਸਤੇ ਕਰਤਾਰਪੁਰ ਸਾਹਿਬ ਪਾਕਿਸਤਾਨ ਵੱਲ ਹੋਣੀ ਹੈ ਤੇ ਜਿਹੜੀ ਸੰਪੂਰਨਤਾ ਹੈ ਉਹ ਅ, ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਨਗਰ ਕੀਰਤਨ ਦੀ ਜਿਹੜੀ ਹੈ ਹੋਣੀ ਹੈ। ਔਰ ਅ, ਪੰਜ ਸੌ ਚਾਲੀ ਦੇ ਕਰੀਬ ਜਿਹੜੀ ਹੈ ਸੰਗਤ ਉਹ ਨਗਰ ਕੀਰਤਨ ਦੇ ਨਾਲ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਜਾ ਰਹੀ ਹੈ।
ਇਸ ਵਾਰ ਦੂਜੀ ਵਾਰ ਚੱਲਿਆ ਜੀ ਨਗਰ ਕੀਰਤਨ ਇੱਥੋਂ, ਜੇ ਆਪਾਂ ਗੱਲ ਕਰੀਏ?
ਇਹ ਜਿਹੜਾ ਇਹ ਨਗਰ ਕੀਰਤਨ ਹੈ, ਵੈਸੇ ਪੰਦਰਵਾਂ ਨਗਰ ਕੀਰਤਨ ਹੈ ਔਰ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੇ ਜਿਹੜਾ ਇਹ ਜਾਣ ਵਾਲਾ ਇਹ ਚੌਥਾ ਨਗਰ ਕੀਰਤਨ ਹੈ। ਤਿੰਨ ਨਗਰ ਕੀਰਤਨ ਤੋਂ ਪਹਿਲਾਂ ਵੀ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਜਿਹੜੀ ਸੇਵਾ ਹੋਈ ਹੈ, ਅੱਜ ਚੌਥੇ ਨਗਰ ਕੀਰਤਨ ਦੀ ਸ਼ੁਰੂਆਤ। ਇਹ ਜਿਹੜਾ ਸਾਰੀ ਸੇਵਾ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਅਵਤਾਰ ਪੁਰਬ ਨੂੰ ਸਮਰਪਿਤ ਹੈ ਔਰ ਸਾਡੇ ਇਲਾਕੇ ਦੇ ਚੌਂਹਠ ਪਿੰਡਾਂ ਦੇ ਵਿੱਚ ਲਗਭਗ ਤੇਰਾਂ ਹਜ਼ਾਰ ਬੱਚੇ ਜਿਹੜਾ ਸਾਡੀ ਇੱਕ ਸਾਲ ਸੇਵਾ ਚੱਲਣੀ ਹੈ, ਜਿਹਦੇ ਵਿੱਚ ਅ, ਜਪਜੀ ਸਾਹਿਬ ਦਾ ਸ਼ੁੱਧ ਉਚਾਰਨ, ਅਰਥ ਅਤੇ ਕੰਠ ਮੁਕਾਬਲੇ ਕਰਾ ਰਹੇ ਹਾਂ। ਉਹਨਾਂ ਦੇ ਵਿੱਚ ਅਸੀਂ ਵੱਡੇ ਵੱਡੇ ਇਨਾਮ ਵੀ ਰੱਖੇ ਆ, ਜਿਵੇਂ ਪਹਿਲੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ ਸਵਾ ਲੱਖ ਰੁਪਇਆ ਅਸੀਂ ਇਨਾਮ ਦੇਵਾਂਗੇ, ਦੂਜੇ ਨੰਬਰ ਤੇ ਜਿਹੜਾ ਬੱਚਾ ਆਏਗਾ ਉਹਨੂੰ ਇੱਕ ਲੱਖ ਰੁਪਇਆ ਤੇ ਤੀਜੇ ਨੰਬਰ ਵਾਲੇ ਨੂੰ ਪਚੱਤਰ ਹਜ਼ਾਰ। ਔਰ ਜਿਹੜਾ ਵੀ ਇਸ ਸੇਵਾ ਦੇ ਵਿੱਚ, ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਏਗਾ ਬੱਚਾ, ਹਰੇਕ ਬੱਚੇ ਨੂੰ ਬਣਦਾ ਮਾਨ ਸਨਮਾਨ ਸੰਸਥਾ ਵੱਲੋਂ ਦਿੱਤਾ ਜਾਵੇਗਾ।
ਕੀ ਕਹਿਣਾ ਚਾਹੋਗੇ, ਸੰਗਤਾਂ ਦਾ ਕਿੰਨਾ ਕੁ ਸਹਿਯੋਗ ਨਾਲ ਮਿਲ ਰਿਹਾ ਜੀ?
ਇਹ ਸੰਗਤ ਦਾ ਹੀ ਪ੍ਰੋਗਰਾਮ ਹੈ। ਸੰਗਤ ਚੜ੍ਹਦੀ ਕਲਾ 'ਚ ਹੋ ਕੇ ਇਹ ਸੇਵਾ ਕਰਦੀ ਹੈ ਔਰ ਬੜੀ ਬੇਸਬਰੀ ਦੇ ਨਾਲ ਇਸ ਦਿਨ ਦਾ ਜਿਹੜੀ ਸੰਗਤ ਇੰਤਜ਼ਾਰ ਕਰਦੀ ਹੈ। ਅੱਜ ਬੜੀ ਭਾਵਨਾ ਦੇ ਨਾਲ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਉਹ ਸੇਵਾ ਵਾਸਤੇ ਰਵਾਨਗੀ ਦੇ ਵਿੱਚ ਪਹੁੰਚੀ ਹੈ। ਔਰ ਅੱਗੇ ਵੀ ਜਿਹੜੇ ਪਿੰਡਾਂ ਵਿੱਚੋਂ ਸੁਨੇਹੇ ਆ ਰਹੇ ਆ, ਸੰਗਤਾਂ ਅ, ਬਹੁਤ ਹੀ ਹੁੰਮ ਹਮਾ ਕੇ ਜਿਹੜੀਆਂ ਉਹ ਪੜਾਵਾਂ ਤੇ ਪਹੁੰਚ ਰਹੀਆਂ ਅਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਅ, ਜਿਹੜਾ ਉਹ ਸੱਚੇ ਪਾਤਸ਼ਾਹ ਤੋਂ ਲੱਖ ਖੁਸ਼ੀਆਂ ਪ੍ਰਾਪਤ ਉਹ ਕਰ ਰਹੀ ਹੈ।
ਠੀਕ ਹੈ, ਧੰਨਵਾਦ।